ਮੁਰਦਾਬਾਦ! ਕੋਕਾ ਕੋਲਾ ਕੰਪਨੀ ਮੁਰਦਾਬਾਦ! ਕੋਕਾ ਕੋਲਾ ਕੰਪਨੀ ਮੁਰਦਾਬਾਦ!
ਹਾਂਜੀ, ਆਪਣਾ?
ਬਿਨਾਂ ਨੋਟਿਸ ਤੋਂ ਸਾਨੂੰ ਕੱਢ ਰਹੇ ਇੱਥੋਂ।
ਕੀ ਨਾਂ ਕੀ ਆਪਣਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਕਿਸ ਪੋਸਟ ਤੇ ਇੱਥੇ ਕੋਕਾ ਕੋਲਾ ਕੰਮ ਕਰਦੇ? ਤੇ ਤੁਹਾਨੂੰ ਜਦੋਂ ਕੱਢਿਆ ਗਿਆ, ਕੋਈ ਨੋਟਿਸ ਦਿੱਤਾ ਗਿਆ ਤੁਹਾਨੂੰ?
ਨਹੀਂ ਨਹੀਂ, ਕੋਈ ਨੋਟਿਸ ਨਹੀਂ ਦਿੱਤਾ, ਸਿਰਫ ਕਾਲ ਹੀ ਆਈ ਹੈ ਜੀ।
ਕਾਲ ਕਿਹਨੇ ਕੀਤੀ ਤੁਹਾਨੂੰ?
150, 150 ਬੰਦਾ ਕੱਢ ਰਹੇ ਆ, ਸਭ ਨੂੰ ਫੋਨ ਕੀਤਾ ਇਹਨੇ। ਮੈਨੇਜਮੈਂਟ ਨੇ ਕੀਤੀ ਹੈ ਫੋਨ।
ਹਾਂ। ਤੇ ਤੁਹਾਨੂੰ ਨੋਟਿਸ ਨਹੀਂ ਕੋਈ ਦਿੱਤਾ?
ਨਾ, ਕਿਸੇ ਤਰ੍ਹਾਂ ਕੋਈ ਨੋਟਿਸ ਨਹੀਂ ਆ। ਕੱਢ ਵੀ ਲੋਕਡਾਊਨ ਚ ਆਏ ਆ।
ਉਹਨਾਂ ਨੇ ਨਾਲੇ ਉਹਨਾਂ ਨੇ ਕਿਹਾ ਤਨਖਾਹ ਦਵਾਂਗੇ ਪੂਰੀ ਪੂਰੀ। ਇਹਨਾਂ 4-4000 ਰੁਪਈਆ ਦੇ ਕੇ ਸਾਡਾ ਮੂੰਹ ਕਾਲਾ ਕਰਤਾ।
ਤੇ ਉਂਝ ਕਿੰਨੀ ਤਨਖਾਹ ਲੈਂਦੇ ਸੀ ਤੁਸੀਂ?
ਤਨਖਾਹ ਸਾਡੀ 84 8500 ਹੋਣੀ, 8700।
8700 ਰੁਪਏ ਤਨਖਾਹ ਹੈ।
ਮਤਲਬ ਹਾਫ ਤਨਖਾਹ ਦੇ ਕੇ ਤੁਹਾਨੂੰ ਕੱਢਿਆ ਗਿਆ ਬਿਨਾਂ ਨੋਟਿਸ ਦਿੱਤੇ?
ਕੋਈ ਨੋਟਿਸ ਨਹੀਂ ਤਾਂ ਕੱਲ ਫੋਨ ਆਇਆ ਸ਼ਾਮੀ 5:30, 5:45।
ਲਵਜੀਤ ਸਿੰਘ।
ਇਹ ਕੀ ਕੰਮ ਕਰਦੇ ਤੁਸੀਂ ਇੱਥੇ?
ਮੈਂ ਲਾਈਟ ਇੰਸਪੈਕਟਰ।
ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਹਾਂ, 4 ਸਾਲ।
ਤੇ ਹੁਣ ਤੁਹਾਨੂੰ ਇਹ ਕੱਢਿਆ ਗਿਆ, ਕੀ ਕਹਿ ਕੇ ਕੱਢਿਆ ਗਿਆ ਕੰਪਨੀ ਵੱਲੋਂ?
ਸਰ, ਮੈਨੂੰ ਸ਼ਾਮ ਨੂੰ ਕਾਲ ਆਈ ਹੈ ਤੇ ਮੈਨੂੰ ਇਹੋ ਕਾਲ ਕਰਕੇ ਕਿਹਾ ਗਿਆ ਵੀ ਆਪਣਾ ਸ਼ਾਮ ਨੂੰ ਆ ਕੇ, ਕੱਲ 3 ਵਜੇ ਆ ਕੇ ਹਿਸਾਬ ਲੈ ਲੈ।
ਲਾਗੇ ਰਹੋ ਉਹਦੇ।
ਤੇ ਮੈਂ ਸਰ ਪੁੱਛਿਆ, ਮਤਲਬ ਸਾਨੂੰ ਕੋਈ ਇੱਕਦਮ ਕਾਲ ਕੀਤੀ ਹੈ, ਇਹਦਾ ਕੀ ਰੀਜ਼ਨ ਹੈ? ਕਹਿੰਦਾ ਇਹ ਮੈਨੇਜਮੈਂਟ ਨੂੰ ਪਤਾ ਹੋਊਗਾ, ਮੈਨੇਜਮੈਂਟ ਨੂੰ ਮਿਲੋ ਉੱਥੇ ਆ ਕੇ। ਤੇ ਅਸੀਂ ਇਹ ਕਰਕੇ ਇਕੱਠ ਕੀਤਾ ਵਾ, ਉਹ ਮੈਨੇਜਮੈਂਟ ਨਾਲ ਗੱਲ ਕਰਨ ਵਾਸਤੇ ਵੀ ਸਾਨੂੰ ਦੱਸੋ ਕਿਸ ਰੀਜ਼ਨ ਦਾ ਕਰਕੇ ਕੱਢਿਆ ਗਿਆ ਵਾ। ਸਾਨੂੰ ਖੁਦ ਨਹੀਂ ਪਤਾ। ਪਹਿਲਾਂ ਵੀ ਸਰ 150 ਬੰਦਾ ਮਾਝਾ ਬੰਦ ਕਰਕੇ ਕੱਢਿਆ ਗਿਆ ਸੀ, ਪਰ ਫਿਰ ਉਹ ਮਾਝਾ ਚਲਾਇਆ ਗਿਆ ਵਾ। ਬੰਦ ਕਰਨ ਤੋਂ ਬਾਅਦ ਵੀ ਚਲਾਇਆ ਗਿਆ, ਬੰਦੇ ਕੱਢਣ ਤੋਂ ਬਾਅਦ। ਤੇ ਹੁਣ ਸਾਨੂੰ ਕਹਿੰਦੇ ਆ ਵੀ 8 ਮਹੀਨੇ ਬੰਦ ਰਹਿਣਾ ਵਾ ਤੇ ਬੰਦੇ ਵੀ ਕੱਢ, 8 ਮਹੀਨਿਆਂ ਬਾਅਦ ਤੁਹਾਨੂੰ ਬੁਲਾਵਾਂਗੇ। ਸਰ, ਅਸੀਂ ਇਹ ਚਾਹੁੰਦੇ ਆ, ਜੇ ਸਾਨੂੰ 8 ਮਹੀਨਿਆਂ ਬਾਅਦ ਬੁਲਾਉਣਾ ਚਾਹੁੰਦੇ ਆ ਨਾ, ਤੇ ਅਸੀਂ ਕਹਿੰਦੇ ਆ ਸਾਨੂੰ ਘਰ ਬਹਾ ਕੇ ਅੱਧੀ ਅੱਧੀ ਸੈਲਰੀ ਦਿਓ, ਅੱਧੀ ਨਹੀਂ ਦੇਣੀ, 15 ਦਿਨਾਂ ਦੀ ਸੈਲਰੀ ਦਿਓ, ਪਰ ਸਾਨੂੰ ਸਾਡਾ ਹਿਸਾਬ ਨਾ ਕਰੋ, ਸਾਨੂੰ ਇੱਥੇ ਰੱਖੋ। ਜਦੋਂ ਵੀ ਪਲਾਟ ਇਹ ਚਲਾਉਣਾ ਚਾਹੁੰਦੇ ਆ ਨਾ, ਉਦੋਂ ਅਸੀਂ ਆਵਾਂਗੇ, ਭਾਵੇਂ 8 ਮਹੀਨਿਆਂ ਨੂੰ ਚਲਾਵੇ, ਭਾਵੇਂ ਸਾਲ ਨੂੰ ਚਲਾਵੇ। ਸਾਨੂੰ ਇੱਕ ਵਾਰੀ ਲਿਖ ਕੇ ਦੇਣ ਵੀ ਅਸੀਂ ਤੁਹਾਨੂੰ ਨਹੀਂ ਕੱਢਦੇ, ਇੱਥੇ ਰੱਖਾਂਗੇ।
ਕੰਮ ਕਰਦੇ ਇੱਥੇ ਕੋਕਾ ਕੋਲਾ ਤੁਸੀਂ?
ਸਫਾਈ ਕਰਦੇ ਪਏ।
ਤੁਹਾਨੂੰ ਅੱਜ ਜੇ ਕੱਢਿਆ ਗਿਆ, ਕੀ ਦਾ ਕਹਿ ਕੇ ਕੱਢਿਆ ਗਿਆ ਕੰਪਨੀ ਵੱਲੋਂ?
ਸਾਨੂੰ ਤਾਂ ਉਹਨਾਂ ਕਿਹਾ ਵੀ ਜਦੋਂ ਚੱਲੂਗਾ ਰੱਖਾਂਗੇ, ਤੇ ਹੁਣ ਉਹ ਬੰਦ ਹੈ ਤਾਂ ਉਹਨਾਂ ਕਿਹਾ ਵੀ ਹੁਣ ਹਿਸਾਬ ਨਹੀਂ ਮਿਲਣਾ ਤੁਹਾਨੂੰ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਇੱਥੇ?
ਆਪਾਂ 2007 ਦੇ ਆਏ ਆ।
11 11 ਸਾਲ ਹੋ ਗਏ, 10 10 11 11 ਸਾਲ।
ਤੇ ਤੁਹਾਨੂੰ ਤਨਖਾਹ ਪੂਰੀ ਦੇ ਦਿੱਤੀ ਹੁਣ ਕਿ ਅੱਧੀ ਤੇ?
ਅੱਧੀ ਪਾਈ।
ਤੇ ਤੁਸੀਂ ਪੁੱਛਿਆ ਨਹੀਂ ਅੱਧੀ ਕਿਉਂ ਦਿੱਤੀ ਤਨਖਾਹ?
ਆਂਹਦੇ ਕੰਪਨੀ ਬੰਦ ਹੈ।
ਕੰਪਨੀ ਬੰਦ ਹੋ ਗਈ ਤੁਹਾਨੂੰ ਕਹਿੰਦੇ?
ਕੰਪਨੀ ਵੱਲੋਂ ਵੀ ਪਲਾਂਟ ਨਹੀਂ ਚੱਲਣ ਦਾ।
ਪਲਾਂਟ ਨਹੀਂ ਚੱਲਣਾ।
ਤੇ ਪਲਾਂਟ ਅੰਦਰ ਚੱਲ ਰਿਹਾ।
ਪਲਾਂਟ।